ਦੇ ਵਿੱਚ ਲੱਗਿਆ ਹੋਇਆ ਜਤ ਕੇ ਸਬਦਾਨ ਕਹਿੰਦਾ ਕੋਈ ਵੀ ਕਿਸੇ ਦੀ ਜਿੰਦਗੀ ਤੇ ਆਜ਼ਾਦੀ ਨਹੀਂ ਲੈ ਸਕਦਾ ਜਿੰਨਾ ਚੇ ਸਾਰਾ ਚਿਤਕਰਾਇਆ ਜਨੂਨ ਦੇ ਘੇੜੇ ਦੇ ਵਿੱਚੋਂ ਨਾ ਜਾਏ ਜੀ ਦਾ ਮਤਲਬ ਹੈ ਅਦਾਲਤ ਦੇ ਰਾਹੀਂ ਕਿਸੇ ਨੂੰ ਮੌਤ ਦੀ ਸਹਗਤ ਦਿੱਤੀ ਜਾਂਦੀ ਹੈ ਸਾਰਾ ਕੋਸ਼ ਅਦਾਲਤ ਦੇ ਵਿੱਚ ਹੁੰਦਾ ਹੈ ਪਰ ਕਸ਼ਮੀਰ ਦੇ ਵਿੱਚ ਕੋਈ ਅਦਾਲਤ ਨਹੀਂ ਕੰਮ ਕਰਦੀ ਤੇ ਸੁਪਰੀਮ ਕੋਰਟ ਜੋ ਸੰਵਧਾਨ ਦੀ ਰਖਵਾਲੀ ਹੈ ਉਹ ਵੀ ਨਹੀਂ ਫੈਸਲਾ ਕਰਦੀ ਕਿ ਇਹ ਜਾਪਰ ਕੋ ਲੋ ਐਕਸਵਾ ਸਰੋਨੀ ਹੈ ਤੇ ਡੇਢ ਸਬਦਾਨਕ ਇਹ ਸਾਰੀ ਇਤਿਹਾਸਕਾ ਚਤ ਗੱਤਗਿੰਚਿਆਂ ਦੇ ਖਿਲਾਫ ਫੋਰੀਆਂ ਆਪ ਜੀ ਨੂੰ ਪਤਾ ਹੈ ਮੁਸਲਮਾਨਾਂ ਦੇ ਨਾਲ ਕੀ ਹੋਇਆ ਬਬਲੀ ਮਸਜਿਦ ਦੇ ਵਿੱਚ ਮੂਰਤੀ ਰੱਖਣ ਦੀ ਇਜਾਜ਼ਤ 1986 ਦੇ ਵਿੱਚ ਕਾਂਗਰਸ ਨੇ ਪ੍ਰਾਈਮ ਮਿੰਿਸਟਰ ਜੀਬ ਗਾਂਧੀ ਨੇ ਧੁੱਤੀ ਸੀ ਉਸ ਤੋਂ ਬਾਅਦ 1992 ਦੇ ਵਿੱਚ ਅਰਵੰਦੀ ਜੋਸ਼ੀ ਤੇ ਬੀਜੇਪੀ ਇਤਿਆਰ ਸੱਤ ਦੇ ਡਰਾ ਨੇ ਇੱਕ ਵੱਡਾ ਹਜੂਮ ਲਗਾ ਕੇ ਬਗੜੀ ਮੱਤਸਰ ਨੂੰ ਸ਼ਹੀਦ ਕਰ ਦਿੱਤਾ ਉਸ ਵਕਤ ਸੈਂਟਰ ਦੀ ਸਰਕਾਰ ਦੇ ਵਿੱਚ ਕਾਂਗਰਸ ਦਾ ਪ੍ਰਾਈਮ ਮਿੰਸਟਰ ਵਜ਼ੀਰ-ਏ-ਆਜ਼ਮ ਨਰਸ ਮਰਾਓ ਸੀ ਪਰ ਨਰਸ ਮਰਾਓ ਨੇ ਆਪਣੇ ਸੰਬਧਾਨਕ ਭਾਗ ਨਹੀਂ ਇਸ ਸਮਾਨ ਕੀਤੇ ਕਿ ਇੱਕ ਗੈਰ-ਪਰੂਨੀ ਭਾਜੀਪੀ ਤੇ ਆਰਜਸ ਜੋ ਇੱਕ ਫਰਦਾ ਦਾ ਕਰ ਸ਼ਹੀਦ ਕਰ ਰਹੀ ਹੈ ਇਹ ਸੈਂਟਰ ਦੀ ਸਰਕਾਰ ਨੇ ਨਹੀਂ ਹੋਣ ਦੇਣਾ ਸੋ ਮੇਰਾ ਮੰਤਰ ਹੈ ਜੀ ਇਹ ਸਾਰੀਆਂ ਪਾਰਟੀਆਂ ਇਕੱਠ ਨੇ 1984 ਦੇ ਵਿੱਚ શ્રી ਜਰਮਾਲ ਸਾਹਿਬ ਦੇ ਉਤੇ 인드ਰਾ ਗਾਂਧੀ ਤੇ ਕਾਂਗਰਸ ਨੇ ਫੌਜੀ ਹਮਲੇ ਕਰਵਾਏ ਸਾਡੇ ਨੌਜਵਾਨ ਲੀਡਰ ਸਰਤ ਗਨੈਤ ਸਿੰਘ ਪਿੰਡਾ ਵਾਲੇ ਤੇ ਉਹਨਾਂ ਦੇ ਸਾਥੀ ਸ਼ਹੀਦ ਕਰਤੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਉਸ ਤੋਂ ਬਾਅਦ ਰਜੀਵ ਗਾਂਧੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਕਦਰਿਆਮ ਕਰਵਾਇਆ ਸੋ ਪਟਾ ਸਾਡੇ ਨਾਲ ਕਿਸੇ ਨੇ ਨਹੀਂ ਸਾਰਿਆਂ ਨੇ ਕੀਤੀ ਹੈ ਸਾਰਿਆਂ ਨੇ ਜਾਂਚੀਆਂ ਕੀਤੀਆਂ ਕੋਈ ਬੇਗਨਾ ਪਾਠ ਯੱ ਹਿੰਦੁਸਤਾਨ ਦੇ ਵਿੱਚ ਨਹੀਂ ਹੈ ਜਿਸ ਨੇ ਇਨਸਾਫ ਦੇ ਨਾਲ ਹਿੰਦੁਸਤਾਨ ਦੇਖ ਤੇ ਰਾਜ ਕੀਤਾ ਹੋਏ ਸਤ ਪਾਰਟੀਆਂ ਇੱਕ ਦੂਜੇ ਦੇ ਨਾਲ ਮਿਲ ਕੇ ਸੱਤ ਗਿੰਚੀਆਂ ਦੇ ਉੱਤੇ ਹਮਨੇ ਕਰਦੇ 2002 ਦੇ ਵਿੱਚ ਨਰਿੰਦਰ ਮੋਦੀ ਗੁਜਰਾਤ ਦੇ ਚੀਫ ਮਿਨਿਸਟਰ ਸਨ ਇੰਨਨੇ 2000 ਤੋਂ ਜ਼ਿਆਦਾ ਮੁਸਲਮਾਨਾਂ ਦਾ ਖਤਰਾ ਆਪ ਦਿੱਤਾ ਬੀਬੀ ਬਾਣੋ ਦਾ ਕੇਸ ਤੁਸੀਂ ਸਾਰੇ ਜਾਣਦੇ ਹੋ ਕਿ ਛੋੜਿਆ ਗਿਆ ਲੋ ਦੋਸ਼ੀਆ ਨੂੰ ਉਮਰਖਾਇਆ ਜਮਨੀਸੀ ਪਰ ਉਹ ਵੀ ਸਾਰੀ ਸਰਕਾਰ ਨੇ ਫੇਰੋਲ ਦੇ ਕੇ ਜਿਹੜੇ ਮੰਤਰੀ ਸੀ ਉਨਨਾਂ ਨੂੰ ਕਾਰ ਬਠਾਉਣ ਦੀ ਅਜ਼ਾਦਤ ਦੇ ਲਈ ਸੋ ਮੇਰਾ ਕਹਿਣਾ ਮਤਲਬ ਹੈ 2002 ਦੇ ਵਿੱਚ ਜੋ ਕਤਲੇਆਮ ਹੋਈ ਹੈ 1984 ਦੇ ਵਿੱਚ ਕਤਲੇਆਮ ਹੋਈ ਹੈ ਕੋਈ ਇਨਸਾਫ ਅਜੇ ਤੱਕ ਟਟਕਿੰਟਿਆਂ ਨੂੰ ਨਹੀਂ ਮਿਲਿਆ ਹੈ ਇਹ ਸਾਰੀਆਂ ਪਾਰਟੀਆਂ ਇਹ ਸਾਰੇ ਜਿੰਨੇ ਵੀ ਜ਼ੁਲਮ ਹੈ ਇਹ ਸਾਰੇ ਇਕੱਠੇ ਆម ਪਾਰਟੀ ਨੇ ਸਰ ਨੇ ਕਿਹਾ ਕਿ ਛਟਕਿੰਚੀਆਂ ਦੇ ਉੱਤੇ ਜ਼ੁਲਮ ਨਹੀਂ ਹੋਣਾ ਚਾਹੀਦਾ ਇਹ ਸਾਰੇ ਛਟਕਿੰਚੀਆਂ ਨੂੰ ਖਤਮ ਕਰਨ ਦੇ ਲਈ ਲੱਗੇ ਹੋਏ 2013 ਵਿੱਚ ਨਰਿੰਦਰ ਮੋਦੀ ਚੀਫ ਮਿਨਿਸਟਰ ਸੀਗੇ ਗੁਜਰਾਤ ਦੇ ਮੋਦੀ ਖਿਆਲ ਇਹ ਆਪਣੀ ਸਰਕਾਰ ਬਣਾ ਸਕੂਗਾ ਅਸੀਂ ਬੜੇ ਅਧਾਰੀ ਹੈ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਸੀ ਸੂਬੇ ਸਰਹੰਦ ਜਿਸ ਨੇ ਸਰੂਪ ਗੋਵਿੰਦ ਸਿੰਘ ਮਾਰਾ ਦੇ ਛੋਟੇ ਸਾਹਿਬ ਜਾਦੇ ਬਾਬਾ ਫਤਿਹ ਸਿੰਘ ਤੇ ਦੋਰਾਬਰ ਸਿੰਘ ਨੀਂਹ ਵਿੱਚ ਚੁੜਫੇ ਉਹਨਾਂ ਦੀ ਜਾਨ ਖਤਮ ਕਰਤੀ ਸੀ ਸਿਰਫ ਨਵਾਬ ਦੇ ਲੇਫੋਰਟ ਦੇ ਨਵਾਬ ਸ਼ੇਰ ਮਹੰਮਦ ਖਾਨ ਨੇ ਸੁਭੇ ਸਰਾਂ ਨੁਕਤੇ ਅੱਗੇ ਸਲਾਮ ਉਦਾਤ ਜੀ ਜਿੰਦੇ ਕੀ ਮਾਸੂਮ ਬੱਚਿਆਂ ਨੂੰ ਐਸਟਰਾ ਸਰਕਾਰ ਮਾਰਨ ਦਾ ਹੁਕਮ ਦੇ ਦੇ ਪਰ ਸੁਭਾ ਕੀ ਮਾਨੀਤੇ ਖਾਨੀ اخلاق ਕੀ ਤੌਰ ਦੇ ਉੱਤੇ ਸਾਡੀ ਇਹ ਮੰਜ਼ਰ ਤੇ ਯਾਦਗਾਰ ਖੜਕ ਕਰਨ ਦਿੱਲੀ سڑی امداد کر یہ بالکل کھلنا سسٹم ہوگا رکارڈ پہ ہوگا جیل جی بھی امداد آدھی ہے اور ودیا سے نواب صاحب کا یادگار بناو گے اللہ اکبر اللہ اکبر اللہ ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਬਾਰਡਰ ਖੁੱਲ੍ਹੇ ਸਾਡੇ ਮੁਸਲਮਾਨਾਂ ਦੇ ਪਰਿਵਾਰ ਉੱਤੇ ਵੀ ਵੀ ਸਾਲ ਤੋਂ ਗਿਆ ਹੋਈਆਂ ਬੀਬੀਆਂ ਇੱਥੇ ਆਈਆਂ ਪਰ ਉਹਨਾਂ ਨੂੰ ਸਿਰਫ ਨਾਗਰਿਕਤਾ ਨਹੀਂ ਦਿੱਤੀ ਗਈ ਜਿਹੜਾ ਨਮਾਜ਼ ਸੀ ਇਹ ਕਾਨੂੰਨ ਦਿੱਤਾ ਇਹ ਦੀ ਗੱਲ ਵੀ ਪਾਰਲੀਮੈਂਟ ਦੇ ਵਿੱਚ ਚੱਕੀ ਜਾਊਗੀ ਤੁਸੀਂ ਸਾਰੀਆਂ ਬੀਬੀਆਂ ਜਿਨ੍ਹਾਂ ਨੂੰ ਨਾਂ ਦਿੱਤਾ ਨਹੀਂ ਦਿੱਤੇ ਮੈਨੂੰ ਲਿਸਟ ਦਿੱਤੀ ਜਾਵੇ ਜਿਹੜਾ ਅਸੀਂ ਉੱਥੇ ਜਾ ਕੇ ਬੋਲ ਸਕੀਏ ਅੱਜ ਦੀ ਗੱਲ ਹੈ ਜੇ ਬਾਰਡਰ ਖੁੱਲਦੇ ਹੈ ਤੇ ਸਾਡੇ ਜਿਹੜੀਆਂ ਨੌਕਰੀਆਂ ਜਿਹੜੀ ਸਾਡੀ ਆਮਦਨ ਹੈ ਇਹ ਬਹੁਤ ਵੱਧ ਜੂਗੀ ਔਰ ਜਿਹੜੀ ਬੇਰੁਜ਼ਗਾਰੀ ਹੈ ਇਹ ਜਿੱਤੇ ਕੰਟਰੋਲ ਹੋ ਜਾਊਗਾ ਕਿਤੇ ਕਿਤੇ ਵੈਦੇ ਕੀਤੇ ਕਾਂਗਰਸ ਨੇ ਇੰਦਰਾ ਗਾਂਧੀ ਨੇ ਕਿ ਕਾਂਗਰਸ ਤੁਹਾਨੂੰ ਰੋਟੀ ਕਪੜਾ ਮਕਾਨ ਦੇਊਗੀ ਕੋਈ ਇਹੋ ਜੀ ਗੱਲ ਮਦਮੁਖੀ ਗਰੀਬਾਂ ਦੇ ਲਈ ਨਹੀਂ ਕੀਤੀ ਗਈ ਫਿਰ ਮੋਦੀ ਕਹਿੰਦਾ ਘਰ ਘਰ ਮੇਂ ਨੌਕਰੀ ਹੋਗੀ ਕੋਈ ਕਿਸੇ ਦੇ ਘਰ ਨੌਕਰੀ ਨਹੀਂ ਖਾਸ ਕਰਕੇ ਮੁਸਲਮਾਨਾਂ ਦੇ ਪਿੰਡਾਂ ਚ ਬੈਠ ਗਿਆ ਕੋਈ ਮੁਸਲਮਾਨ ਨੂੰ ਨੌਕਰੀ ਨਹੀਂ ਦਿੱਤੀ ਗਈ ਸਰਕਾਰੀ ਨਾ ਸੈਂਟਰ ਦੀ ਨਾ ਪੰਜਾਬ ਦੀ ਇਹਦੇ ਬਾਰੇ ਤੁਸੀਂ ਆਪਣੇ ਐਮ.ਐਲ.ਏ ਨੂੰ ਪੁੱਛਦੇ ਹੋ ਕਿ ਇਹ ਸ਼ਰਮनीय ਕਨਿਜਨ ਪ੍ਰਸਾਰ ਇਹ ਬੇਨੁਜ਼ਕਾਰੀ ਜੇ ਖਨਾਫ ਹੈ ਤੁਸੀਂ ਕਦੇ ਉੱਥੇ ਬੋਲੇ ਹੋ ਔਰ ਆਮ ਪਾਰਟੀ ਦੇ ਖਿਆਲ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਛੜ ਦੇ ਮਹੀਨੇ 1000 ਰੁਪਏ ਦਿੱਤਾ ਜਾਊਗਾ ਥੋੜੀ ਜਿਹੀ ਦਿੱਤਾ ਗਿਆ ਕੋਈ ਵੈਦਨੀ ਕਿਤਾਬ ਪੂਰਾ ਨਾ ਇੰਦਰਾ ਕਾਂਗਰਸ ਨੇ ਨਾ ਭਾਜਪਾ ਯਾਰਾ ਮੋਦੀ ਨੇ ਨਾਂ ਆਪ ਪਾਰਟੀ ਤੇ ਜੀਵਨ ਸਵੈਤ ਕੀ ਤੁਸੀਂ ਹੋਰਸ ਤੇ ਸਵੰਦ ਦੇ ਨਾਲ ਵੋਟ ਪਾਣੀ ਹੈ ਕੀ 체ੜੀ ਪਾਰਟੀ ਤੁਹਾਡੀ ਨਿਮਿਤ ਗਈ ਪਾਰਲੀਮੈਂਟ ਤੇ ਇੰਡੀਆ ਦੇ ਵਿੱਚ ਕਰੋਗਿਆ ਸੋ ਮੈਂ ਅਸਰ ਕਰਦਾ ਹੈ ਕਿ ਅੱਲਾਹ ਤੇ ਵਾਹਿਗੁਰੂ ਸਾਨੂੰ ਫਤਿਹ ਬਖਸ਼ਣਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਤਿਹ ਅਰਦਾਸ ਕਰਦਾ ਹੈ ਵਾਈਫ ਜੀ ਦਾ ਖਾਮਚਾ ਵਾਈਫ ਜੀ ਦੀ ਫਤਿਹ ਨਾਰਾ ਤਕਬੀਰ ਅੱਲਾਹੁ ਅਕਬਰ ਤੇ ਹੁਣ ਤਕੜੇ ਹੋ ਕੇ ਜਵਾਬ ਦਿਓ ਸਲਾਮ ਅਲੈਕ ਵਾਅਲੈਕਮ